ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦੇ 7:30 ਹੋ ਚੁੱਕੇ ਨੇਗੇ। ਹਜੇ ਬਸ ਗੁਰਦੁਆਰਾ ਸਾਹਿਬ ਤੋਂ ਆ ਕੇ ਚਾਹ ਪੀਤੀ ਹੈਗੀ, ਹਜੇ ਕੁਛ ਨਹੀਂ ਕੀਤਾ। ਉਦੋਂ ਪਹਿਲਾਂ ਜਿਹੜਾ ਕੰਮ ਕਰ ਲਿਆ ਕਰ ਲਿਆ, ਕਿਉਂਕਿ ਅੱਜ ਠੰਡ ਜਿਹੜੀ ਹੈਗੀ ਆ ਬਹੁਤ ਹੀ ਜ਼ਿਆਦਾ ਆ, ਕਿਉਂਕਿ ਠੰਡ ਆਪਾਂ ਰੋਜ਼ ਠੰਡ ਠੰਡ ਕਰੀ ਜਾਂਦੇ ਹਾਂ, ਠੰਡ ਦਾ ਦਿਨ ਆ, ਠੰਡ ਪੈਣੀ ਹੀ ਪੈਣੀ ਹੈਗੀ।
ਲਿਆ।
ਤੇ ਅੱਜ ਹੈਗਾ ਜੀ ਸੁਖਮਨ ਦਾ ਬਰਥਡੇ, 12 ਜਨਵਰੀ ਹੈਗੀ। ਤੇ
12 ਜਨਵਰੀ ਨੂੰ ਟੱਪਕੀ ਦੀ ਇਹ।
ਉਹਦੇ ਵੀ ਠੰਡ ਸੀ, ਉਹਦੇ ਵੀ ਮੀਂਹ ਪੈਂਦਾ ਸੀ ਜਦੋਂ ਹੋਈ ਸੀ। ਅੱਜ ਵੀ ਧੁੰਦ ਡਿੱਗੀ ਜਾਂਦੀ ਹੈ, ਮੀਂਹ ਤਾਂ ਕਾਹਨੂੰ ਪੈਂਦਾ।
ਪਿਛਲੇ ਸਾਲ ਡੈਡੀ ਮੀਂਹ ਪੈਂਦਾ ਸੀ ਮੇਰੇ ਜਨਮ ਦਿਨ ਵਾਲੇ ਦਿਨ, ਮੈਂ ਭੂਆ ਕੋਲ ਗਈ ਸੀ ਲੋਹੜੀ ਵਾਲੇ ਦਿਨ।
ਪਿਛਲੇ ਦਿਨ ਵੀ ਮੀਂਹ ਪੈਂਦਾ ਸੀ। ਹਾਂ, ਲੋਹੜੀ ਸੀ ਗੁਰਾਦਰ ਦੀ।
ਜਦ ਗਈ ਤੇ ਉੱਥੇ
ਤੇ ਵਾਹਿਗੁਰੂ ਸਾਰੇ ਬੱਚਿਆਂ ਨੂੰ ਤੰਦਰੁਸਤੀ
ਬਰਾਦਰ ਦੀ ਲੋਹੜੀ ਸੀ।
ਆਦਰ ਦੀ ਲੋਹੜੀ ਦੀ ਪਿਛਲੇ ਸਾਲ ਤਾਂ।
ਰੱਖੇ ਹਨਾ। ਤੇ ਹੁਣ ਸਰਦਾਰ ਜੀ ਵੀ ਗੁਰਦੁਆਰਾ ਸਾਹਿਬ ਤੋਂ ਆ ਕੇ ਬਿਸਤਰੇ 'ਚ ਬਹਿ ਗਏ।
ਆਦਰ ਕੈ ਸਾਲ, 2 ਸਾਲ ਦਾ ਹੋ ਗਿਆ
2 ਸਾਲ ਦਾ ਹੋ ਜੂ 2 ਫਰਵਰੀ ਨੂੰ।
ਆਦਰ 2 ਫਰਵਰੀ ਨੂੰ। ਉਹ ਤਾਂ ਮੇਰੇ ਜਿੱਡਾ ਹੈ,
ਹਾਂ, ਤੁਹਾਡਾ ਮਾਮੇ ਭਾਣਜੇ ਦੇ ਇੱਕ ਦਿਨ ਦਾ ਬਰਥਡੇ ਹੈਗਾ। ਤੁਹਾਡਾ ਮਾਮੇ ਹੈ ਆਈ ਨਹੀਂ ਪਤਾ 40 ਸਾਲ ਛੋਟਾ ਕਿ ਕਿੰਨੇ ਸਾਲ ਛੋਟਾ।
ਮੇਰੇ ਨਾਲ 40 ਸਾਲ ਛੋਟਾ ਹੋ।
ਕਿੰਨੇ ਸਾਲ? 42 ਸਾਲ ਦੇ ਹੋ ਤੁਸੀਂ?
42ਵਾਂ ਲੱਗ ਜੂ ਮੈਨੂੰ 2 ਫਰਵਰੀ ਨੂੰ।
ਫਿਰ 40 ਸਾਲ ਛੋਟਾ ਹੈ। ਇਹਨਾਂ ਨੇ ਮਾਮੇ ਭਾਣਜੇ ਦੇ ਇੱਕ ਦਿਨ ਬਰਥਡੇ ਆ।
ਮੈਨੂੰ 18ਵਾਂ ਲੱਗ ਗਿਆ।
ਇਕੱਠੇ ਹੀ ਕੇਕ ਕੱਟ ਲਿਆ ਕਰੋ। ਅੱਗੇ ਕੌਣ ਕੱਟਦਾ ਤੀ ਆ, ਹੁਣੀ ਵੱਧ ਹੋਇਆ ਪਿਆ ਜਵਾਕਾਂ ਨੂੰ ਹਨਾ ਕੇਕ ਕੂਕ ਦਾ।
ਮੇਰੇ ਤਾਂ
ਮੈਂ ਤਾਂ ਹੀ ਸਮਝ ਲਿਆ ਕਿ ਜਦੋਂ ਉਹਦਾ ਮਨਾਇਆ ਕਰਨਗੇ ਵੀ ਮੇਰੇ ਹੀ ਮੰਨ ਗਿਆ।
ਚਲੋ 7:30 ਹੋ ਗਏ, ਕੰਮ ਲੱਗੀਏ। ਆ ਕੇ ਅਸੀਂ ਉਰੀ ਵਾਰ ਚਾਹ ਪੀ ਲਈ, ਹਜੇ ਚਾਹ ਦੇ ਭਾਂਡੇ ਵੀ ਨੀ ਚੱਕੇ। ਹੋ ਪਿਆ ਕੌਲਾ, ਪਿਆ ਕੌਲਾ ਸਾਰਿਆਂ ਦੇ। ਲੋ ਭਈ ਆਪਾਂ ਤਾਂ ਕੰਮ ਲੱਗੀਏ, ਆਪਾਂ ਤਾਂ ਬਹੁਤ ਸਾਰੇ ਕੰਮ ਕਰਨ ਵਾਲੇ ਪਏ ਨੇ ਅੱਜ। ਹਾਂਜੀ, ਲੈ ਭਾਈ ਪਰ ਭਾਂਡੇ ਫੜਾ ਦਿਓ, ਮੈਂ ਬਾਹਰੇ ਜਾਨੀ ਆਂਗੀ।
ਆਹ ਤਾਂ ਇੱਥੇ ਵੀ ਉਹ ਪਿਆ ਕੋਈ ਨਾ।
ਜੂਠੇ ਭਾਂਡੇ ਹੋਰ ਹੁਣ ਪਰ ਮੈਨੂੰ ਚੱਕਣੇ ਪੈਣਗੇ। ਹਲੇ ਫੜਾਓ, ਮੇਰੇ ਤਾਂ ਮਸ਼ੀਨ ਵੀ ਖੜ ਗਈ ਹੋ, ਗੇੜਾ ਲਾ ਕੇ ਆਵਾਂ ਹੋਰ। ਕੱਪੜੇ ਆਪਣੇ ਧੋਤੇ ਗਏ ਤੇ ਤਿੰਨੇ ਮਾਵਾਂ ਧੀਆਂ ਤਿੰਨ ਝਾੜੂ ਚੱਕਾਂਗੇ ਹੁਣ। ਸੰਭਰ ਲਾਂਗੇ, ਕੋਈ ਦਰਵਾਜ਼ਾ ਕਮਰੇ ਸੰਭਰੂ, ਕੋਈ ਵਿਚਾਲੜ ਦਾ ਵਿਹੜਾ ਸੰਭਰ ਲੂ, ਕੋਈ ਮੈਂ ਪਿਛਲਾ ਵਿਹੜਾ ਸੰਭਰ ਲੂ। ਤੇ ਕੱਲੀ ਜਣੀ ਨੂੰ 1.5 ਘੰਟਾ ਲੱਗਦਾ, ਤਿੰਨ ਜਣੀਆਂ ਨੂੰ ਅੱਧਾ ਘੰਟਾ ਲੱਗੂਗਾ। ਆਹ ਸੁਖਮਨ ਸੰਭਰੂਗੀ ਕਮਰਾ ਤੇ ਦਰਵਾਜ਼ੇ, ਆਹ ਵਿਹੜਾ ਵਿਚਾਲੜ ਦਾ ਗੁਰਮਨ ਸੰਭਰੂਗੀ। ਤੇ ਮੇਰਾ ਮਾਫਰਾ ਵੀ ਢਿੱਲਾ ਹੋ ਗਿਆ ਕਸਣ ਵਾਲਾ ਸਿਰ ਵਾਲਾ। ਬਾਹਰਲਾ ਵਿਹੜਾ, ਕੱਚਾ ਵਿਹੜਾ, ਪੱਕਾ ਵਿਹੜਾ ਉਹ ਮੈਂ ਸੰਭਰੂੰਗੀ। ਧੁੰਦ ਰਹਾ ਗੇੜਾ ਪੂਰਾ ਕਰਿਆ ਮੈਂ। ਇੱਕ ਗੁਰਦੁਆਰਾ ਸਾਹਿਬ ਜਾਂਦੀ 6:30 ਵਜੇ ਲਾ ਗਈ ਸੀ ਗੇੜਾ, ਇੱਕ ਆ ਕੇ ਲਾਤਾ, ਅੱਧਾ ਕੁ ਗੇੜਾ ਹੋਰ ਲਾ ਦਾਨੀ। ਕੱਪੜਿਆਂ ਦੀ ਮਸ਼ੀਨ ਭਰ ਜਾਂਦੀ ਆ। ਨਹਾਉਣ ਧੋਣ ਦਾ ਤਕਰੀਬਨ ਸਾਡਾ ਸਾਰਾ ਕੰਮ ਨਿਬੜ ਗਿਆ, ਸਾਰੇ ਨਹਾ ਲਏ। ਗੀਜ਼ਰ ਮੈਂ ਕਰਤਾ ਬੰਦ, ਇੱਕ ਟੈਂਕੀ ਕਰ ਲਈ ਪਾਣੀ ਦੀ, ਕਿਉਂਕਿ ਇੱਕ ਟੈਂਕੀ ਪਾਣੀ ਦੀ ਕਰਕੇ ਰੱਖ ਲਈ ਭਾਂਡਾ ਠੀਕਰ ਧੋਣ ਨੂੰ ਹਨਾ।
ਚਲੋ ਜੀ, ਆਟਾ ਗੁੰਨਿਆ ਪਿਆ ਗਾ। ਹੁਣ ਮੈਂ ਮਾਂਜਦੀ ਆਂ ਭਾਂਡੇ। ਭਾਂਡੇ ਮਾਂਜ ਕੇ ਝਾੜੂ ਚੱਕ ਦਿਆਂਗੇ, ਝਾੜੂ ਲਾਉਣੇ ਆਂਗੇ। ਹੁਣ ਤਾਂ ਜਿੱਦੇ ਸੁਖਮਨ ਹੋਈ ਉਹਦੇ ਲੋਹੜੀ ਸੀਗੀ ਤੇ ਉੱਥੇ ਡਾਕਟਰਨੀ ਨੇ ਵੀ ਰਿਉੜੀਆਂ ਵੰਡੀਆਂ, ਧੂਈ ਲਾਈ ਤੇ ਕਹਿੰਦੀ ਇਹਨੂੰ ਮੈਂ ਡਾਕਟਰ ਬਣਾਉਂਗੀ। ਸਾਡੇ ਨਾਲੋਂ ਪਹਿਲਾਂ ਤੋਂ ਹੀ ਹਨਾ ਉਹਦੇ ਨਾਲ ਵਾਹ ਵਾਸਤਾ ਵਧੀਆ ਰਾਜੀ ਵਾਲਿਆਂ ਨਾਲ, ਤੇ ਬਹੁਤ ਹੀ ਵਧੀਆ ਪਿਆਰ ਸਤਿਕਾਰ ਵਾਲੀ ਹੈਗੀ। ਜਦੋਂ ਵੀ ਮੰਮੀ ਜਾਂਦੀ ਆ, ਸਾਡੇ ਤਿੰਨਾਂ ਭੈਣਾਂ ਦਾ ਹਾਲ ਚਾਲ ਪੁੱਛਦੀ ਆ ਵਿਚਾਰੀ। ਤੇ ਲੋ ਜੀ, ਆਪਾਂ ਨੇ ਕਰ ਲਏ ਨੇ ਕੰਮ। ਇਧਰੋਂ ਹਜੇ ਮੱਝਾਂ ਆਪਣੀਆਂ ਅੰਦਰ ਹੀ ਨੇ, ਠੰਡ ਬਹੁਤ ਕਰਕੇ ਆਪਾਂ ਮਾਸੀ ਨੂੰ ਵੀ ਕੱਲ੍ਹ ਨੂੰ ਤਾਂ 9 ਵਜੇ ਆਉਂਦੀ ਆ ਮਾਸੀ ਗੋਹਾ ਸਿੱਟਣ। ਮੈਂ ਕੱਲ੍ਹ ਕਹਿੰਦੀ ਮੈਂ ਅੱਧਾ ਘੰਟਾ ਹੋਰ ਲੇਟ ਆਇਆ ਕਰੂੰ, ਕਹਿੰਦੀ ਮੈਂ ਸਾਨੂੰ ਠੰਡ ਹੈਗੀ, ਚਾਹੇ ਆਪਾਂ ਬਾਹਰਲੇ ਸ਼ੈੱਡ 'ਚ ਬੰਨ੍ਹਦੇ ਆ ਹਨਾ, ਹਵਾ ਚੱਲਦੀ ਆ। ਮੈਂ ਕਿਹਾ ਤੇ ਕੋਈ ਨਾ, ਤੇਰੀ ਮਰਜ਼ੀ ਆ। ਕਹਿੰਦੀ ਜੇ ਐਂ ਹਵਾ ਚੱਲੀ ਗਈ, ਠੰਡ ਹੋਈ, ਕਹਿੰਦੀ ਮੈਂ ਅੱਧਾ ਘੰਟਾ ਹੋਰ ਲੇਟ ਕਰ ਦੂੰ ਹਰਕੀਤ। ਮੈਂ ਕਿਹਾ ਕੋਈ ਨਾ ਮਾਸੀ, ਤੇਰੀ ਮਰਜ਼ੀ ਆ ਹਨਾ। ਚਲੋ ਆਪਾਂ ਕਿਹੜਾ ਮੈਂ ਕਿਹਾ ਬਾਹਰੇ ਬੰਨ੍ਹਣੀ ਨੇ, ਅੰਦਰ ਹੀ ਬੰਨ੍ਹਦੇ ਹੁੰਦੇ ਆ। ਜਦੋਂ ਤੈਨੂੰ ਜਿਵੇਂ ਤੈਨੂੰ ਠੀਕ ਲੱਗਿਆ ਉਵੇਂ ਕਰ ਲਈਂ। ਨਾ ਵਿਚਾਰੀ ਉਹ ਸਿਰੇ ਜਾਂਦੀ ਆ, ਨਾ ਮੈਂ ਜਾਂਦੀ ਹਾਂ ਉਹਦੇ ਨਾਲ ਸਿਰੇ। ਉਹਨਾਂ ਦੇ ਹੈ ਨੀ ਗਾ ਦੁੱਧ ਬਾਅਦ, ਚਲ ਘੁੱਟ ਵੱਧ ਲੈ ਜਾਂਦੀ ਆ, ਇੰਨਾ ਹੀ ਆ ਹਨਾ। ਠੰਡ ਆ, ਸਿਆਲ ਦਾ ਮਹੀਨਾ, ਜਵਾਕ ਪੀਂਦੇ ਨੇ ਵੱਧ ਚਾਹ ਪਾਣੀ। ਤੇ ਆਪਾਂ ਹੁਣ ਬਾਲਦੇ ਹਾਂ ਜੀ ਚੁੱਲ੍ਹੇ 'ਚ ਅੱਗ, ਨਹੀਂ ਤਾਂ ਧਰਾਂਗੇ ਲੇਟੀ ਲੂਟੀ। ਤੇ ਮੈਂ ਜਰਾਬਾਂ ਤਾਂ ਗੁਰੂ ਘਰੋਂ ਆ ਕੇ ਪੈਰ ਧੋ ਕੇ ਪਾ ਲਈਆਂ, ਬੂਟ ਪਾਉਣ ਵਾਲੇ ਰਹਿੰਦੇ ਨੇ। 3-4 ਦਿਨ ਹੋ ਗਏ ਬੂਟ ਧੋਤਿਆਂ ਨੂੰ, ਦੇਖਦੀ ਹਾਂ ਪਹਿਲਾਂ ਸੁੱਕ ਗਏ, ਉਹੀ ਗਰਮ ਬੂਟ ਹੀ ਪਾ ਲੂੰ, ਪਰ ਫਿਰ ਮੈਂ ਕੱਪੜਿਆਂ ਨਾਲ ਪਾਣੀ ਕੱਢੂੰ, ਰਬੜ ਦੇ ਹੀ ਪਾਉਣ ਦੇ। ਜਦੋਂ ਫਿਰ ਕੱਪੜਿਆਂ ਨਾਲ ਪਾਣੀ ਕੱਢਦੇ ਹਾਂ ਫਿਰ ਹਨਾ, ਕੱਪੜੇ ਦੇ ਬੂਟ ਭਿੱਜ ਜਾਂਦੇ ਨੇਗੇ। ਲੋ ਜੀ, ਤੱਤਾ ਪਾਣੀ ਲਿਆਂਦਾ, ਤੱਤੇ ਪਾਣੀ ਨਾਲ ਧੋਣੇ ਆਪਾਂ ਭਾਂਡੇ। ਪਹਿਲਾਂ ਮੈਂ ਹੁਣ ਸੁਖਮਨ ਹੋਣਾਂ ਨੂੰ ਗੁੱਤਾਂ ਕਰਕੇ ਹਟੀ ਆਂਗੀ ਤੇ ਹੁਣ ਚਾਹ ਵਾਲੇ ਭਾਂਡੇ ਮਾਂਜ ਦਿਆਂਗੇ। ਉਧਰ ਸਰਦਾਰ ਜੀ ਕੱਖ ਪਾਉਂਦੇ ਨੇ। ਪਹਿਲਾਂ ਲੋਹੜੀ ਵਾਲਿਆਂ ਦੇ ਜਾ ਕੇ ਆਇਆ ਵਿੱਚ ਸਾਰੇ ਪਾਸੇ ਜਾਣ ਹੋ ਜਾਂਦੀ। ਹੁਣ ਸਬਜ਼ੀ ਬਣਾਈ ਧਰੀ ਹੈ ਉੱਬਲ ਮੈਂ ਆਲੂ। ਨਾ ਤਾਂ ਰੋਜ਼ ਹੀ ਗਾਜਰਾਂ ਖਾਧੀਆਂ ਨੇ, ਨਾ ਹੀ ਰੋਜ਼ ਗੋਭੀ ਖਾਧੀ ਜਾਂਦੀ ਹੈ। ਥੋੜ੍ਹੀ ਤੇ ਚਾਹ ਵਾਲੇ ਭਾਂਡੇ। ਇੱਕ ਜਣਾ ਆ ਜੇ ਹਨਾ, ਐਂ ਲੱਗਦਾ ਬਾਹਲਾ ਹੀ ਪਰਿਵਾਰ ਜੋ ਹੋ ਗਿਆ। ਇੱਕ ਜਣਾ ਵਗ ਜੇ, ਜਮਾਂ ਵੀ ਕੰਮ ਹੀ ਘੱਟ ਜਾਂਦੇ ਨੇ, ਪਤਾ ਨਹੀਂ ਕੀ ਗੱਲ।
ਨਿੱਘਾ ਨਿੱਘਾ ਪਾਣੀ ਆ, ਢੱਕ ਦਾਣੇ ਹੁੰਦੇ ਆ, ਕਿਉਂ ਫਿਰ ਛੇਤੀ ਠੰਡਾ ਨਹੀਂ ਹੁੰਦਾ। ਨੰਗਾ ਪਾਣੀ ਨਾ ਹਵਾ ਪੈ ਕੇ ਛੇਤੀ ਠੰਡਾ ਹੋ ਜਾਂਦਾ। ਹਜੇ ਘਿਓ ਘੂ ਵਾਲੇ ਭਾਂਡੇ, ਦੁੱਧ ਬਾਅਦ ਵਾਲੇ ਵਿਹਲੇ ਕਰਨ ਵਾਲੇ ਪਏ ਨੇ। ਕੱਲ੍ਹ ਨੂੰ ਲੋਹੜੀ, ਸਾਗ ਵੀ ਬਣੂ। ਤੜਕੇ ਦੇ ਫਿਰ ਤਰੇਲ ਵਾਲੀ ਹੁੰਦੀ ਆ, ਥੋੜੀ ਧੁੱਪ ਨਿਕਲੀ ਹੈਗੀ। ਹਾਂ।
ਉਹ ਰੇੜੀ ਵੀ ਨਹੀਂ। ਉਹ ਇੱਥੇ ਦਾਰਾ ਜਿਹਾ ਨਾ
ਕਿੱਥੇ ਡਿੱਗਿਆ ਸੀ ਤੜਕੇ? ਸਰਦਾਰ ਜੀ ਕੱਟੀਆਂ ਥੱਲੇ ਡਿੱਗ ਪਏ।
ਬੇਬੇ ਕਹਿੰਦੀ ਭਾਈ ਖਾਸੀ ਸੱਟ ਵੱਜ ਗਈ।
ਹੋਰ ਮਾਸੀ ਜਦੋਂ ਗਈ ਉਧਰ ਹੱਥ ਧੋ ਕੇ, ਕਹਿੰਦੀ ਮੈਂ ਤਾਂ ਬਿਲਕੁਲ ਟੁੱਟ ਗਿਆ ਕਮਰ ਤਾਂ, ਕਹਿੰਦੀ ਦੜਾ ਦੇ ਡਿੱਗ ਪਿਆ, ਖੜਕ ਹੋਇਆ ਕਹਿੰਦੀ। ਗਾਹ ਪਾਤਾ ਕੱਟੀਆਂ ਦੀਆਂ ਬਾਹਲੀਆਂ ਖਰਾਬ ਨੇ। ਕਚੂੰਬਰ ਕੱਢਦਾ ਨਹੀਂ, ਗੋਹਾ ਤੇ ਆਉਂਦਾ ਹੀ ਨਹੀਂ ਨਾ ਥੱਲੋਂ। ਬਸ ਅੱਜ ਮੈਂ ਦੁਪਹਿਰੇ ਵੀ ਗੇੜਾ ਵੱਜਿਆ ਨਹੀਂ, 12 ਕੁ ਵਜੇ 11 ਕੁ ਵਜੇ ਜੇ ਗੇੜਾ ਮਾਰ ਲਿਆ ਨਾ ਤਾਂ ਫਿਰ ਸਾਰਾ ਮਗਰ ਹੋ ਜਾਂਦਾ। ਅੱਜ ਬਸ ਉਧਰ ਵਗ ਗਈ, ਗੇੜਾ ਨਹੀਂ ਵੱਜਿਆ। ਪਹਿਲਾਂ ਮੈਂ ਮਾਸੀ ਕੋਲੇ ਵਗ ਗਈ, ਫਿਰ ਉਧਰ ਵਗ ਗਈ। ਕਿੰਨੇ ਕੁ ਘੱਟ ਨੇ ਕੱਖ ਹਜੇ?
ਬਸ ਪੈ ਗਈ ਕੱਖ ਤਾਂ।
ਪਾਵਾਂ ਦਾਣਾ ਦੋਣਾ?
ਦਾ ਹੋ ਗਿਆ ਤੂੜੀ ਪਾਉਣ ਵਾਲੀ ਹੋ ਗਈ।
ਬੰਨ ਦੋਗੇ?
ਨਾ।
ਹਾਂ।
ਆਪਾਂ ਆਪਦਾ ਆਮ ਹੀ ਕਰਾਂਗੇ ਜਿੰਨਾ ਆਪਣਾ ਹੈਗਾ।
ਬੜਾ ਇਹ ਕੀ ਗੱਲ ਹੋਈ?
ਡੈਡੀ ਸਵਾਟਰ ਜਮਾਂ ਜੀਤ ਮਾਸੜ ਦਾ
ਮੇਰੇ ਹੱਥ ਤੇ ਖੁਰਕ ਹੋਈ ਜਾਂਦੀ ਆ। ਪੈਸੇ ਅੱਜ ਕਿੱਥੇ?
ਪੈਸੇ ਜਾਣਗੇ, ਮੇਰਾ ਜਨਮ ਦਿਨ ਹੈ।
ਆਪਾਂ ਜਿਹੜੇ ਦੇਣੇ ਦੇ ਤੇਰੇ ਕੇਕ ਤੇ ਲਾਤੇ।
ਕਿਉਂ?
ਧੀਆਂ ਤਾਂ ਹੱਥ ਦਾ ਦਿੱਤਾ ਲਿਜਾਂਦੀਆਂ ਨੇ ਤੇ ਖਾਂਦੀਆਂ ਨੇ। ਲੈ ਫਿਰ ਪਾ ਥੋੜੀ ਜਿਹੀ ਬੰਨਾ ਮੈਂ ਸਾਂ। ਚਲੋ ਜੀ, ਆਪਾਂ ਫਿਰ ਮਿਲ ਜਾਂਗੇ।
ਚਲੋ।
ਚੱਲ ਭਾਈ।
Happy birthday to you,
Happy birthday to you.
Happy
Happy
happy birthday
birthday.
birthday to.
Sukhman.
Sukhman ਵਿਚਾਰੀ ਦੇਖੀ ਕਿੰਨੇ ਸਾਲ ਬਾਅਦ ਮਿਲਿਆ।
Sukhman Kaur.
ਚਮਚਾ ਲੈ ਲੈਂਦੀ ਪੁੱਤ।
ਇੱਕ ਸਾਲ ਬਾਅਦ।
ਕੀ ਕਰੀਏ, ਇਹਦਾ ਜਨਮ ਦਿਨ ਵਾਲੇ ਦਿਨ ਪ੍ਰੋਗਰਾਮ ਹੁੰਦਾ।
ਹੈਂ? ਛਿੜਤਾ।
ਹਾਥੀ ਵਾਲੇ ਹੋਣੇ ਡੈਡੀ ਦੇ।
ਆ ਚਮਚਾ।
ਉਹ ਛਿੜਤਾ ਯਾਰ।
ਚਮਚਾ ਲੈ ਲਓ ਤਾਂ।
ਚਮਚਾ ਲੈ ਲੈਣਾ।
ਆਹੋ ਹੈਗਾ, ਪ੍ਰੋਗਰਾਮ ਵੱਧ ਨੇਗੇ, ਲੋਹੜੀ ਤੇ ਹੁੰਨੇ ਹੈਗੇ, ਪਰ ਤਾਂ ਪਿਛਲੇ ਸਾਲ ਆਪਣੇ ਬੁਰਾਦਰ ਦੀ
ਲੈ ਵੀ।
ਪਹਿਲੀ ਵਾਰ ਕੋਈ।
ਲੋਹੜੀ ਸੀ।
ਜਨਮ ਦਿਨ ਹੀ ਇਹਦਾ, ਲੋਹੜੀ ਨੂੰ ਆਇਆਗਾ ਹੁਣ।
ਉਦੋਂ ਪਿਛਲੇ ਸਾਲ ਦੇਖੋ ਇਹਨਾਂ ਦੀ ਲੋਹੜੀ ਤੀ ਹਨਾ, ਚਾਚੇ ਕੇ ਵਾਲੀ ਘਰੇ ਪ੍ਰੋਗਰਾਮ ਹੁੰਦਾ, ਫਿਰ ਕੇਕ।
ਬਸ ਆ ਜਾ।
ਚਲੋ ਵੀ।
ਮੈਨੂੰ ਪੈਸੇ ਦੇ ਦਿਓ।
ਖਾਸ ਨੂੰ।
ਇਹਨੂੰ ਦੇ ਦਾ।
ਇਹਨੂੰ ਪੈਸੇ ਨੂੰ ਕੀ ਹੈ?
ਇਹਦਾ ਸੁਖਮਨ ਦਾ ਆਇਆ ਹੋਇਆ, ਤੁਰਿਆ ਹੋਇਆ ਹੈਗਾ, ਹਜੇ ਆਇਆ ਨਹੀਂ ਹੈਗਾ।
ਇਹਨੂੰ ਕੇਕ ਲਿਆਤਾ। ਕੇਕ ਆ ਗਿਆ, ਪੈਸੇ ਨਹੀਂ ਦਿੰਦੇ ਬਈ।
ਬਿਹਾਰ ਹੋ ਗਿਆ।
ਹਜੇ ਸਾਡਾ ਪਾਰਸਲ ਨਹੀਂ ਆਇਆ।
ਤਿਆਰ ਹੋ ਗਿਆ।
ਚੈੱਕ ਦੇ ਦਿਆਂਗੇ, ਚੈੱਕ।
ਖਾਲੀ ਚੈੱਕ ਦੇ ਦਾਂਗੇ।
ਪਾਰਸਲ ਨਹੀਂ ਆਇਆ।
ਲੈ ਇੰਨੇ ਕੁ ਕਹਿ ਦੋ ਦੋ ਦੇ ਦਿਓ ਕੇ।
ਆ ਦੇ ਤੇ ਮੇਰੀ ਨੇ ਇਹ।
ਹਜ਼ਾਰ ਹੋਰ ਕੱਢ ਕੇ।
ਹਾਂ।
ਚਲੋ ਜੀ, ਅੱਜ ਇੰਨੇ ਨਾਲ ਬੱਚੇ ਖੁਸ਼ ਹੋ ਜਾਂਦੇ ਨੇ।
ਪਾਪਾ ਜੀ ਤੁਸੀਂ ਆ ਜਾਓ।
ਤੁਸੀਂ ਵਗ ਜਾਓ ਭਾਈ।
ਤੁਸੀਂ ਜਾਓ ਪਾਪਾ ਜੀ।
ਆਇਓ।
ਵਗ ਜਾਓ, ਵਗ ਜਾਓ ਤੁਸੀਂ ਫਿਰ।
ਪਾਪਾ ਦੀਖਦਾ।
ਇਹਨਾਂ ਨਾਲ ਹੀ ਖਵਾ ਦੇ, ਮੈਂ ਤਾਂ ਖਾ ਲੂੰਗੀ।
ਹੋਰ ਹੋਰ ਜੂਠਾ ਹੈ ਮੇਰੇ ਇਸੇ ਦਾ ਹੀ ਹੈਗਾ।
ਆਪਾਂ ਹੀ ਆ ਸਾਰੇ।
ਲੈ ਵੀ। Happy birthday. ਮੈਂ ਥੋੜਾ ਜਿਹਾ ਲੇਟ ਅੱਜ ਇਹਦਾ ਸਟੇਟਸ ਪਾਇਆਗਾ, ਮੈਨੂੰ ਪਤਾ ਨਹੀਂ ਸੀ।
ਮੈਂ ਕੰਮ ਲੱਗ ਵੀ ਘਰ ਦੇ ਬੰਦੇ ਭੁੱਲ ਗਏ। ਜਿੱਦੇ ਇਹ ਜਨਮ ਹੋਇਆ ਨਾ, ਜਦੋਂ ਅਸੀਂ ਹਸਪਤਾਲ ਚ ਉਹਨੂੰ ਘਰੇ ਲੈ ਕੇ ਆਏ ਸਿੰਦੇ ਨੂੰ, ਮੇਰੀ ਬੀਬੀ ਕਹਿੰਦੀ, ਸਿੰਦੇ ਕਹਿੰਦੀ ਇਹਨੂੰ ਆਪਾਂ ਆਹ ਸੂਏ ਚ ਨਾ ਸਿੱਟ ਦਈਏ। ਕਹਿੰਦਾ ਕਿਉਂ, ਅਸੀਂ ਆਪਦੀ ਨੂੰ ਇੱਧਰ ਹੀ ਲੈ ਜਾਣਾ ਜੇ ਸੂਏ ਚ ਸਿੱਟਣਾ।
ਹਾਂ, ਨਹੀਂ ਕਹਿਣਾ ਹੁੰਦਾ।
ਰਾਜ ਵਾਲੇ ਕਹਿੰਦੇ ਸੀਗਾ, ਕਹਿੰਦਾ ਸੁਖਮਨ ਨੂੰ ਕਹਿੰਦਾ ਸੂਏ ਚ ਸਿੱਟਣਾ, ਮੈਂ ਤਾਂ ਕਹਿੰਦਾ ਆਪਦੇ ਘਰ ਹੀ ਲੈ ਜਾਣਾ ਹੈ।
ਮੈਂ ਤਾਂ ਕਹਿਤਾ ਸੀਗਾ।
ਕਰਤਾ।
ਨਾ ਉਹਨੇ ਕਰਿਆ ਮੈਸੇਜ ਮੇਰੇ ਮੋਬਾਈਲ ਤੇ।
ਅਸੀਂ ਤਾਂ ਆਪਦੀ ਨੂੰ ਇੱਧਰ ਹੀ ਲੈ ਜਾਣਾ ਕਹਿੰਦਾ ਰਾਜੀ ਨਹੀਂ ਛੱਡਦੀ।
ਕਰਤਾ ਉਹਨੇ।
ਚੱਲ ਵਧੀਆ ਲੈ ਵੀ।
ਕਹਿੰਦਾ ਅਸੀਂ ਇੱਧਰ ਹੀ ਲੈ ਜਾਂਦੇ ਤੇ ਤੁਸੀਂ ਐ
ਲੈ ਪੈਸੇ ਹੁਣ ਦੱਸ ਕੀ ਹੈਗਾ। ਲੈ ਭਾਈ ਹੁਣ ਤੁਸੀਂ ਖਾ ਲਓ ਸੁਖਮਨ ਤੇ ਗੁਰਮਨ ਕੇਕ। ਨਵੀ ਪਾਪੇ ਨੂੰ ਫੋਟੋ ਕਰਾ ਲੈਣ।
ਪਾਪਾ ਜੀ ਨੂੰ ਆਇਓ ਭਾਈ।
ਸਾਡੀ ਬੀਬੀ ਭਾਈ ਪੇਕੀ ਗਈ ਹੋਈ ਆ, ਉਹ ਪੇਕੀ ਭਤੀਜ ਨੂੰ ਅੱਜ ਭਤੀਜਿਆਂ ਚ ਬੀਜੀ ਹੈਗੀ।
ਉੱਥੇ ਲੋਹੜੀ ਮਨਾਉਂਦੀ ਹੈਗੀ।
ਉੱਥੇ ਲੋਹੜੀ ਮਨਾਉਂਦੀ ਆ ਉਹ, ਹਨਾ, ਤੁਹਾਨੂੰ ਪਤਾ ਹੀ ਆ।
ਲੈ ਭਾਈ ਤੂੰ ਵੀ।
ਨਹੀਂ ਪਾਪਾ ਜੀ ਨੇ ਕਰ।
ਗੁੰਮੀ ਨੂੰ।
ਰੱਬ ਭਾਈ ਤੇਰੀ ਲੰਬੀ ਸਾਰੀ ਉਮਰ ਕਰੇ ਨਾ।
ਕੱਲ ਨੂੰ ਸਾਡੇ ਪਾਪਾ ਜੀ ਦਾ ਬਰਥਡੇ।
ਹਾਂ ਪਾਪਾ ਜੀ, ਤੁਸੀਂ ਵੀ ਨਾਲ ਹੀ ਕੱਟਣਾ।
ਕੱਲ ਨੂੰ ਪਾਪਾ ਜੀ ਕੇਕ ਲੈ ਕੇ ਆਉਣਗੇ।
ਪਾਪਾ ਜੀ ਤੋਂ ਕਟਾ ਲਓ।
ਕੱਲ ਨੂੰ ਪਾਰਟੀ ਪਾਪਾ ਜੀ
ਪਾਪਾ ਜੀ ਤੁਹਾਡਾ ਕੇਕ ਕੱਟੀਏ ਦੋ।
ਨਾ, ਕੱਲ ਨੂੰ ਪਾਪਾ ਜੀ ਅੱਡ ਲੈ ਕੇ ਆਉਣਗੇ ਆਪਦਾ।
ਅੱਡ ਲੈ ਕੇ ਆਈਏ।
ਹੋਰ।
ਜਿੰਨੇ ਕੇ ਕੱਟਿਆ ਗਿਆ ਉਨੀ ਲਾਵਾਂਗੇ ਬਈ, ਉਨੀ ਪਾਵਾਂਗੇ।
ਸਰਜੂ ਨਾ।
ਇਹ ਤਾਂ ਵਾਧੂ ਹੈ ਹੁਣ, ਕਿੱਡਾ ਤਾਂ ਹੈਗਾ।
ਡੈਡੀ ਦਾ ਫੁੱਲ ਉਹਦੇ ਸਾਥ ਖੋ ਖੋ ਕੇ ਫੁੱਲ ਆ ਚੱਕ ਦੇ, ਆ ਚੱਕ ਦੇ ਸੁਖਮਨ ਨੂੰ ਹੈਪੀ ਬਰਥਡੇ ਕਰ।
ਇਹਦੇ ਵਿੱਚ ਹੀ ਇਹ ਸੁਖਮਨ ਖਾਊ ਇਹਦਾ ਹੈਪੀ ਬਰਥਡੇ ਫੁੱਲ ਜਦਾ।
ਹਾਂ।
ਏ
ਖਾ ਗਈ ਦੀ ਜਾ ਵੱਡੀ ਜੀ
ਨਾ, ਇਹ ਤਾਂ ਪਲਾਸਟਿਕ ਆ।
ਉਹ ਵੀ ਚ।
ਫੁੱਲ ਇਹ ਤਾਂ ਸਾਨੂੰ ਰੱਖ ਦੇ, ਤਿੰਨ ਨਹੀਂ, ਇੱਕ ਇੱਕ ਰੱਖ ਦੇ। ਉਹ
ਮੈਂ ਖਾ ਲਊ, ਮੈਂ ਤਾਂ ਲੋੜ ਨਹੀਂ।
ਉੱਧਰ ਉਹਦੇ ਬਈ ਅਸੀਂ ਕੱਲੇ ਫੁੱਲ ਫੁੱਲ ਰੱਖ ਲਏ।
ਤੁਹਾਨੂੰ ਮੈਂ ਦੱਸਦਾ।
ਡੈਡੀ ਨੂੰ ਤਾਂ ਹੋ ਗਿਆ ਫੁੱਲ ਖਾ ਗਏ।
ਜਿੱਦੇ ਅਸੀਂ ਪ੍ਰੀਤੇ ਨੂੰ ਵਿਆਹੁਣ ਗਿਆ, ਉਦੋਂ ਪਹਿਲਾਂ ਕਿਸੇ ਨੇ ਆਪਣੇ ਪਿੰਡ ਦੇ ਨੇ ਗੁਲਾਬ ਜਾਮਣਾ ਨਹੀਂ ਖਾਧੀਆਂ ਤੇ ਉਹ ਗੁਲਾਬ ਜਾਮਣਾ ਠੂਠੀਆਂ ਹੀ ਚ ਧਰੀਆਂ ਹੋਈਆਂ ਤੇ ਉਹ ਦੀਆਂ ਚ ਗੱਤੇ ਦੀਆਂ ਚ। ਉਹ ਸਾਨੂੰ ਇੱਕ ਦੋ ਬੰਦੇ ਕਹਿੰਦੇ ਕਿ ਸਾਨੂੰ ਤਾਂ ਇਹ ਨਹੀਂ ਪਤਾ ਇਹ ਵੀ ਖਾਣਾ ਕਿਵੇਂ ਹੈ। ਕਾਲੇ ਕਾਲੇ ਬਿੱਲੂ ਹੋਰੀ। ਹਾਂ, ਮੈਂ ਕਿਹਾ ਆਹ ਠੂਠੀਆਂ ਜਿਹੀਆਂ ਸੁਣੇ ਚੱਕ ਕੇ ਮਾਰੋ ਅੰਦਰ, ਉਹ ਮੈਂ ਨਿਕਲੀ।
ਕਾਲੇ ਵੀ ਖਾ ਗਏ।
ਹਾਂ, ਬਾਹਲੇ ਹੱਸੇ ਸੀ।
ਉਹ ਤਾਂ ਬੜਾ ਚਿਰ ਹੋ ਗਿਆ ਉਹਦਾ ਹੋਊ।
ਬਹੁਤੇ ਸਾਲਾਂ ਦੀ ਗੱਲ ਆ ਉਹ, ਅਸੀਂ ਵੀ ਨਰਮ ਜਾਤੀ ਮੈਂ ਵੀ।
ਅੱਛਾ।
ਕਿਹਦਾ ਵਿਆਹ ਸੀ?
ਤੇ 85 85 ਦੀ ਗੱਲ ਹੋਊਗੀ, 90 85 ਦੀ।
ਹਾਂ।
ਇਹਨਾਂ ਦੇ ਪੈਂਟ।
ਪ੍ਰੀਤੇ ਦਾ, ਇਹ ਪੈਪੀ ਦੇ ਤਾਏ ਦਾ।
ਕੇਕ ਖਾਧਾ ਨੀ।
ਮੈਂ ਤਾਂ ਸੁਖਮਨ ਨਾ ਇੱਕ ਚ ਖਾ ਲੂੰਗੀ।
ਕਿਵੇਂ ਬੱਚੇ ਦਾ ਮੂੰਹ ਲਵੇੜਿਆ।
ਲੈ ਸੁਖਮਨ ਆ ਜਾ।
ਕਾਫੀ ਕਿਹੜਾ ਕਿਹੜਾ ਪੀਊ ਭਾਈ?
ਪਾਪੇ ਨੂੰ।
ਮੈਂ ਪੀਊਂ ਕਾਫੀ ਤਾਂ ਮੈਂ ਪੀਊਂ।
ਥੋੜੀ ਵਾਲੀ ਫੜਾ ਭਾਈ ਮੈਨੂੰ ਤਾਂ।
ਖਾ ਲੈ, ਇਹ ਤਾਂ ਬਾਹਰ ਨੂੰ ਖਾ ਕੇ ਦੇਖ।
ਆ ਵੀ ਥੋੜਾ ਹੀ ਹੋਊਗਾ।
ਖਾਧਾ ਨਹੀਂ ਜਾਣਾ।
ਲਾ ਪੀ ਕਾਫੀ। ਸੋਨੂੰ ਲੈ ਕਾਫੀ।
ਆ ਫੁੱਲ ਤਾਂ ਥੋੜਾ ਰਹਿ ਗਿਆ।
ਨਾ, ਇਹ ਸਵਾਦ ਨਹੀਂ, ਫੁੱਲ ਨਹੀਂ ਸਵਾਦ। ਫੁੱਲ ਹੈਗਾ ਇਹ ਚ।
ਤੂੰ ਕੀ ਲਾਏਗੀ, ਫੁੱਲ ਲਾਏਗੀ ਕਿ ਕੀ?
ਬਸ ਇਹਦਾ ਫੁੱਲ ਤਾਂ ਗਿਆ।
ਨਾ, ਇੱਕ ਫੁੱਲ।
ਚਮਚਾ ਹੋਰ ਲਿਆ ਮੈਂ, ਘਟ ਗਿਆ ਚਮਚਾ। ਆ ਇੰਨਾ ਕੌਲੀਆਂ ਚ ਕਾਹਤੋਂ ਪਾਇਆ ਹੈ?
ਜਿੰਨਾ ਪੈ ਗਿਆ।
ਫਿਰ ਇੱਕ ਇਹਨਾਂ ਦਾ ਪਾਇਆ ਸੀ, ਇੱਕ ਤੇਰਾ ਪਾਇਆ ਸੀ, ਇੱਕ ਗੁਰਮਨ ਦਾ ਪਾਇਆ।
ਕੋਈ ਨਾ, ਬਸ ਕੌਲੀਆਂ ਚ ਹੀ, ਵੈਸੇ ਵੀ ਕੌਲੀਆਂ ਚ ਹੀ ਪਾਉਣਾ।
ਤੇਰੇ ਤਾਊ ਨੂੰ ਲੈ ਜਾਓ, ਦੇ ਲੈ ਜਾਓ ਨੀ।
ਉਹ ਕਿਹਾ ਸੀ ਮੈਂ।
ਤਾਊ ਤਾਂ ਨਹੀਂ ਪਤਾ ਇੱਧਰ ਹੀ ਆ ਜਾਓ, ਤਾਂ ਹੈ ਨਹੀਂ ਸੀ ਘਰੇ।
ਕਿਹਾ ਸੀ ਮੈਂ, ਹਾਂ ਆ ਜਾਓ, ਕਹਿੰਦਾ ਆਉਣਾ।
ਆ ਗਿਆ।
ਆ ਗਿਆ।
ਮੈਂ ਖੇਡ
Happy birthday to you.
100 ਸਾਲ ਦੇ।
Happy birthday.
Thank
ਜੇ ਤੂੰ ਪਹਿਲਾਂ ਯਾਦ ਕਰਨਾ ਸੀ ਉਹਦੀ ਆ ਜਾਂਦਾ।
ਮੈਂ ਚਮਚਾ ਹੁਣ ਅਸੀਂ ਕੇਕ ਤਾਂ ਕੱਟ ਲਿਆ, ਹੁਣ ਤਾਂ ਖਾ ਹੀ ਲਓ।
ਭਾਈ ਹੈਪੀ ਬਰਥਡੇ।
ਨਾ ਪਿਆ ਆ, ਕੱਟ ਲੈਨੇ ਆ।
ਲੈ ਵੀ ਅੱਧਾ ਫੁੱਲ ਵੱਢ ਕੇ ਕਰਿਆ ਵੀ। ਚਲੋ ਹੈਪੀ ਬਰਥਡੇ। ਹੁਣ ਪੈਸੇ ਵੀ ਦੇਣੇ ਪੈਣਗੇ ਨਾ?
ਨਾ, ਪੈਸੇ ਨਹੀਂ ਦੇਣੇ ਹੈਗੇ।
ਨਾ ਬਸ।
ਪੈਸੇ
ਦੇ ਦੇ ਤਾਈ ਨੇ।
ਪੈਸੇ ਨਹੀਂ ਦਿੰਦੇ ਹੁੰਦੇ।
ਦੇ ਦੇ ਤਾਈ ਨੇ।
ਨਵਾਂ ਨੋਟ ਦਿੰਦਾ ਨੂੰ ਜਮਾਂ ਅੱਗ ਵਰਗਾ।
ਦੇ ਦੇ ਤਾਈ ਨੇ।
ਅੱਗ ਵਰਗਾ ਨੋਟ ਆ। ਕੁਛ ਖਾ ਲੈ, ਟੋਫੀ ਖਾ ਲਈ।
ਤੂੰ ਫਿਰ ਮੈਂ ਤੈਨੂੰ ਖਵਾ ਦੂੰਗੀ।
ਤੂੰ ਖਾ ਲਈ, ਠੀਕ ਆ। ਹੈਪੀ ਬਰਥਡੇ। ਕਿੰਨੇ ਸਾਲਾਂ ਦੀ ਹੋ ਗਈ?
18।
ਹੂੰ, 28।
18।
ਉਹ ਤਾਂ ਸੰਗਣੀ ਆ ਦਾਲ ਹਨਾ, ਦੂਜੀ ਕੜਛੀ ਦਾ ਦੁੱਧ ਵਾਲੀ। ਲੋ ਜੀ, ਜਿਉਂ ਕੇਕ ਕੱਟ ਕੇ ਖਾ ਕੇ ਜਿਉਂ ਲੱਗੇ ਗੱਲਾਂ ਕਰਨ, ਜਿਉਂ ਲੱਗੇ ਗੱਲਾਂ ਕਰਨ ਸਾਰੇ। ਹੁਣ ਧਾਰਾਂ ਟਾਈਮ ਹੋ ਗਿਆ, 4:30 ਹੋ ਗਏ। ਉਹ ਵੀ ਕਹਿੰਦੇ ਸਾਡੇ ਕੰਮਾਂ ਦਾ ਟਾਈਮ ਹੋ ਗਿਆ, ਸਾਡਾ ਵੀ ਕੰਮਾਂ ਦਾ ਟਾਈਮ ਹੋ ਗਿਆ। ਤੇ ਬਹੁਤ ਵਧੀਆ, ਚਲੋ ਹਨਾ, ਜਿਹੋ ਜਿਹਾ ਆਪਣੇ ਪਿੰਡਾਂ ਦਾ ਜਨਮ ਦਿਨ ਹੁੰਦਾ ਬੱਚਿਆਂ ਦਾ ਮਨਾਇਆ ਗਿਆ। ਤੇ ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।